ਦਿੱਲੀ ਦਾ ਚੋਣ ਦੰਗਲ ਭਖ ਚੁੱਕਿਆ ਹੈ ਤੇ ਕਈ ਸਿਆਸੀ ਪਾਰਟੀਆਂ ਦਾ ਹੁਣ ਕਿਸਮਤ ਦਾ ਫੈਸਲਾ ਵੋਟਰ ਕਰਨਗੇ। ਦਿੱਲੀ ਦੇ ਚੋਣ ਦੰਗਲ 'ਚ ਕੁੱਲ ਛੇ ਸੌ ਨੜਿਨਵੇਂ ਉਮੀਦਵਾਰ ਨੇ। ਸੱਤਰ ਵਿਧਾਨ ਸਭਾ ਸੀਟਾਂ ਤੇ VOTING ਜਾਰੀ ਹੈ ਤੇ ਵੋਟਰ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਲਈ ਪਹੁੰਚ ਰਹੇ ਨੇ। ਬੁੱਢੇ ਤੋਂ ਲੈ ਕੇ ਨੌਜਵਾਨ ਤੱਕ ਉਤਸ਼ਾਹ ਦੇ ਨਾਲ ਵੋਟਾਂ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਹਰ ਕਿਸੇ ਦੀਆਂ ਨਜ਼ਰਾਂ ਦਿੱਲੀ ਵਿਧਾਨ ਸਭਾ VOTING ਤੇ ਟਿਕੀ ਹੋਈ ਹੈ ਕਿ ਕਿਸ ਦੀ ਕਿਸਮਤ ਚਮਕ ਕੇ ਬਾਹਰ ਆਏਗੀ। ਕੁੱਲ ਇੱਕ ਕਰੋੜ ਪਚਵੰਜਾ ਲੱਖ ਤੋਂ ਵੱਧ ਵੋਟਰ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਦੇ ਨਜ਼ਰ ਆਉਣਗੇ। ਤੇਰਾਂ ਹਜ਼ਾਰ ਸੱਤ ਸੌ ਛਿਆਹਠ ਪੋਲਿੰਗ ਬੂਥ ਤੇ VOTING ਜਾਰੀ ਹੈ। ਸੁਰੱਖਿਆ ਦੇ ਲਿਹਾਜ਼ ਨਾਲ ਪੁਲਿਸ ਨੇ ਪੁਖਤਾ ਪ੍ਰਬੰਧ ਕੀਤੇ ਨੇ। ਸੁਰੱਖਿਆ ਤੇ ਚੱਪੇ ਚੱਪੇ ਤੇ ਨਜ਼ਰ ਪੁਲਿਸ ਦੇ ਵੱਲੋਂ ਰੱਖੀ ਜਾ ਰਹੀ ਹੈ। ਕਾਫੀ ਸੰਵੇਦਨਸ਼ੀਲ ਥਾਵਾਂ ਤੇ ਪੁਲਿਸ ਦੀਆਂ ਟੁਕੜੀਆਂ ਤਾਇਨਾਤ ਕੀਤੀਆਂ ਜਾ ਰਹੀਆਂ ਨੇ। ਇਹਨਾਂ ਵੋਟਾਂ ਦੇ ਅੱਠ ਫਰਵਰੀ ਨੂੰ ਨਤੀਜੇ ਆਉਣਗੇ, ਪਰ ਨਤੀਜਿਆਂ ਤੋਂ ਪਹਿਲਾਂ ਹੀ ਆਪਸ ਵਿੱਚ ਕਿਆਸ ਅਰਾਈਆਂ ਵੀ ਜਾਰੀ ਨੇ। ਦਿੱਲੀ ਦੇ ਵਿੱਚ ਪੁਖਤਾ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ। ਬਿਆਲੀ ਹਜ਼ਾਰ ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ। ਦਿੱਲੀ ਚੋਣ ਦੰਗਲ ਇਸ ਲਈ ਵੀ ਕਾਫੀ ਜ਼ਿਆਦਾ ਮਾਇਨੇ ਰੱਖਦਾ ਹੈ, ਕਿਉਂਕਿ ਇਸ ਵਾਰ ਚੋਣਾਂ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਰਹੀਆਂ ਨੇ। ਕਈ ਸਿਆਸੀ ਦਿੱਗਜਾਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੀ ਪਾਰਟੀ ਇਸ ਵਾਰ ਸੱਤਾ ਦੇ ਵਿੱਚ ਉਤਰ ਕੇ ਆਪਣਾ ਪਰਚਮ ਲਹਿਰਾਏਗੀ। ਚੋਣ ਪ੍ਰਚਾਰ ਸ਼ਾਮ ਪੰਜ ਵਜੇ ਪੰਜ ਫਰਵਰੀ ਤੋਂ ਪਹਿਲਾਂ ਹੀ ਬੰਦ ਹੋ ਗਿਆ ਸੀ। ਇਸ ਤੋਂ ਪਹਿਲਾਂ ਸਾਰੀਆਂ ਸਿਆਸੀ ਪਾਰਟੀਆਂ ਨੇ ਚੋਣ ਪ੍ਰਚਾਰ ਵਿੱਚ ਪੂਰੀ ਵਾਹ ਲਗਾਈ। ਭਾਜਪਾ ਨੇ ਪੱਚੀ ਸਾਲਾਂ ਤੋਂ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਨੇ ਕਿ ਰਾਜਧਾਨੀ ਵਿੱਚ ਸੱਤਾ ਹਾਸਲ ਕਰ ਸਕੇ। ਖੂਬ ਰੋਡ ਸ਼ੋਅ ਤੇ ਰੈਲੀਆਂ ਕੀਤੀਆਂ ਗਈਆਂ। ਸੱਤਾਧਾਰੀ ਆਪ ਤੇ ਕਾਂਗਰਸ ਦੇ ਵੱਲੋਂ ਮੁਫਤ ਭਲਾਈ ਦੀਆਂ ਸਕੀਮਾਂ ਦਾ ਭਰੋਸਾ ਆਮ ਲੋਕਾਂ ਨੂੰ ਲਗਾਤਾਰ ਦਿੱਤਾ ਗਿਆ। ਹਾਲਾਂਕਿ ਤੀਜੀ ਵਾਰ ਸੱਤਾ ਹਾਸਲ ਕਰਨ ਦਾ ਆਪ ਦਾਅਵਾ ਕਰ ਰਹੀ ਹੈ। ਇਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਲਗਾਤਾਰ ਦੋ ਵਾਰ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਅਗਵਾਈ ਵਿੱਚ ਸਰਕਾਰ ਬਣੀ ਹੈ। ਹਾਲਾਂਕਿ ਕਾਂਗਰਸ ਇਸ ਵਾਰ ਜ਼ਮੀਨੀ ਪੱਧਰ ਤੇ ਆਪਣੇ ਆਪ ਨੂੰ ਮਜ਼ਬੂਤ ਕਰਨ ਦਾ ਦਾਅਵਾ ਤਾਂ ਕਰ ਰਹੀ ਹੈ, ਪਰ ਅੱਠ ਫਰਵਰੀ ਨੂੰ ਜੋ ਨਤੀਜੇ ਆਉਣੇ ਨੇ ਉਸ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਚੋਣ ਅਧਿਕਾਰੀ ਦੇ ਅੰਕੜਿਆਂ ਅਨੁਸਾਰ ਤੇਰਾਂ ਹਜ਼ਾਰ ਸੱਤ ਸੌ ਛਿਆਹਠ ਪੋਲਿੰਗ ਸਟੇਸ਼ਨਾਂ ਤੇ ਇੱਕ ਦਸ਼ਮਲਵ ਪੰਜ ਪੰਜਾ ਕਰੋੜ ਵੋਟਰ ਆਪਣੀ ਵੋਟ ਹੱਕ ਦਾ ਇਸਤੇਮਾਲ ਕਰਨ ਪਹੁੰਚੇ ਨੇ। ਇਹਨਾਂ ਵਿੱਚੋਂ ਤਰਾਸੀ ਦਸ਼ਮਲਵ ਛਿਹੱਤਰ ਲੱਖ ਪੁਰਸ਼ ਤੇ ਬਹੱਤਰ ਦਸ਼ਮਲਵ ਛੱਤੀ ਲੱਖ ਔਰਤਾਂ ਨੇ। ਦਿਵਿਆਂਗ ਵਿਅਕਤੀ ਲਈ ਖਾਸ ਤੌਰ ਤੇ ਪੋਲਿੰਗ ਸਟੇਸ਼ਨ ਨਿਰਧਾਰਤ ਕੀਤੇ ਗਏ ਨੇ ਤੇ ਲਗਾਤਾਰ ਸਿਆਸੀ ਆਗੂ ਵੀ ਇਹਨਾਂ ਵੋਟਾਂ ਤੇ ਆਪਣੀ ਨਜ਼ਰ ਜਮਾਏ ਹੋਏ ਨੇ। ਜੇਕਰ ਸਿਆਸੀ ਅੰਕੜਿਆਂ ਦੀ ਗੱਲ ਕੀਤੀ ਜਾਏ ਤਾਂ ਹਰ ਇੱਕ ਪਾਰਟੀ ਆਪਣੇ ਆਪ ਦੀ ਜਿੱਤ ਦਾ ਦਾਅਵਾ ਕਰ ਰਹੀ ਹੈ। ਸਖਤ ਮੁਕਾਬਲਾ ਤਿੰਨ ਪਾਰਟੀਆਂ ਵਿਚਕਾਰ ਵੇਖਣ ਨੂੰ ਮਿਲ ਰਿਹਾ ਹੈ, ਜਦਕਿ ਮੁੱਖ ਮੁਕਾਬਲਾ bjp ਤੇ ਆਪ ਦੇ ਵਿਚਕਾਰ ਦੇਖਣ ਨੂੰ ਮਿਲ ਰਿਹਾ ਹੈ। ਕਾਂਗਰਸ ਵੀ ਸਮੀਕਰਨਾਂ ਮੁਤਾਬਕ ਖੁਦ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਚੁੱਕੀ ਹੈ, ਜਦਕਿ ਕੇਜਰੀਵਾਲ ਤੇ ਲੋਕਾਂ ਨੇ ਦੋ ਵਾਰ ਭਰੋਸੇਯੋਗਤਾ ਦਿਖਾਈ ਹੈ। ਪਰ ਇਸ ਵਾਰ ਵੀ aam aadmi party ਦੀ ਸ਼ਾਖ ਦਾਅ ਤੇ ਲੱਗੀ ਹੋਈ ਹੈ, ਜਦਕਿ ਮਾਹਿਰਾਂ ਦਾ ਕਹਿਣਾ ਹੈ ਕਿ ਇਸ ਵਾਰ ਚੋਣ ਪ੍ਰਚਾਰ ਦੀਆਂ ਸਰਗਰਮੀਆਂ ਕੁਝ ਠੰਡੀਆਂ ਨੇ। ਸਿਆਸੀ ਪਾਰਟੀਆਂ ਹੁਣ ਆਪਣੇ ਸਾਹ ਰੋਕ ਕੇ ਬੈਠੀਆਂ ਨੇ, ਜਦਕਿ aam aadmi party ਨੂੰ ਦੋ ਪੱਖੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਭਾਜਪਾ ਦੇ ਨਾਲ ਨਾਲ ਕਾਂਗਰਸ ਨੇ ਵੀ ਪੂਰਾ ਜ਼ੋਰ ਲਗਾਇਆ। aam aadmi party ਤੇ ਭਾਰਤੀ ਜਨਤਾ ਪਾਰਟੀ ਨੇ ਦਿੱਲੀ ਵਿੱਚ ਮਹਿਲਾ ਵੋਟਰਾਂ ਨੂੰ ਲੁਭਾਉਣ ਲਈ ਕਈ ਯੋਜਨਾਵਾਂ ਦਾ ਐਲਾਨ ਕੀਤਾ, ਜਿਸ ਵਿੱਚ ਮੁੱਖ ਐਲਾਨ ਹੈ aam aadmi party ਨੇ ਦਿੱਲੀ ਦੀਆਂ ਔਰਤਾਂ ਨੂੰ ਹਰ ਮਹੀਨੇ ਇੱਕੀ ਸੌ ਰੁਪਏ ਦੇਣ ਦਾ ਐਲਾਨ ਕੀਤਾ, ਜਦਕਿ ਭਾਜਪਾ ਨੇ ਪੱਚੀ ਸੌ ਰੁਪਏ ਦੇਣ ਦਾ ਐਲਾਨ ਕੀਤਾ। ਪਰ ਇਸ ਦੇ ਬਾਵਜੂਦ ਵੋਟਰ ਕਿਸ ਦੇ ਹੱਕ ਵਿੱਚ ਭੁਗਤਣਗੇ, ਇਹ ਤੈਅ ਅੱਠ ਫਰਵਰੀ ਨੂੰ ਹੋਵੇਗਾ। Bureau report, scroll Punjab.